ਅੱਜ ਦੇ kabaddi ਕੱਪ ਦਾ ਬੈਸਟ ਰੇਡਰ ਔਰ ਬੈਸਟ ਜਾਫੀ ਹਾਰਲੇ ਕਿੱਧਰ ਨੂੰ ਗਏ ਐ? ਸੁਖੇ ਦਾਖਿਆਂ ਵਾਲਿਆ, ਕਰੀ ਜਰਾ ਨੋਟ ਵੀ ਕਿਹਨੇ ਕਿੰਨੀਆਂ ਕੌਡੀਆਂ ਪਾਈਆਂ, ਕਿੰਨੇ ਪੁਆਇੰਟ ਲੈ ਕੇ ਕਿਹੜੇ ਹਾਰਲੇ ਜੇਤੂ ਬਣ ਗਏ ਐ। ਹਾਰਲੇ ਜੇਤੂ ਬੈਸਟ ਰੇਡਰ ਬੱਦੋਵਾਲ ਦੇ kabaddi ਕੱਪ ਦੇ ਵਿੱਚੋਂ ਹਾਰਲੇ ਜੇਤੂ, ਚੌਦਾਂ ਕਬੱਡੀਆਂ ਤੇ ਚੌਦਾਂ ਹੀ ਨੰਬਰ। ਮੁੰਡਾ ਕਹਿੰਦੇ ਢੀਲਾ ਜਾਨਲੀ ਵਾਲਾ ਹਾਰਲੇ ਜਿੱਤ ਗਿਆ ਬੱਦੋਵਾਲ ਦੇ ਵਿੱਚੋਂ। ਤਾੜੀਆਂ ਲਾ ਦੇ ਜ਼ੋਰਦਾਰ। ਢੀਲਾ ਜਾਨਲੀ, ਚੌਦਾਂ ਕਬੱਡੀਆਂ ਤੇ ਚੌਦਾਂ ਨੰਬਰ, ਹਾਰਲੇ ਦਾ ਜੇਤੂ। ਦਸ ਟੱਚ ਤੇ ਚਾਰ ਜੱਫੇ। ਖੇਡ kabaddi ਦਾ ਉਨਾਹਠ ਗਿਆਰਾਂ ਕਹਿੰਦੇ ਹਾਰਲੇ ਜਿੱਤ ਗਿਆ। ਕਾਂਗੇ ਵਾਲਾ ਗੁਰਵਿੰਦਰ ਆਦੇ ਵੱਡੀ ਕੌਡੀ ਕੱਪ ਦਾ ਹਾਰਲੇ ਦਾ ਜੇਤੂ ਜਾਫੀ ਬਣ ਗਿਆ। ਇਹ ਕੱਲ ਵੀ ਉੱਤਮ ਜਾਫੀ ਆਇਆ ਹੈ ਪਿੰਦਰੀ ਹੋਣਾ ਦੇ ਕੱਪ ਤੋਂ ਔਰ ਅੱਜ ਕਹਿੰਦੇ ਹਾਰ ਦੇ ਜੇਤੂ ਬਣ ਗਿਆ ਹੈ। ਔਰ ਹੁਣ ਕਿਹੜੇ ਮੁੰਡੇ ਜਿਹੜੇ ਮੋਟਰਸਾਈਕਲ ਜੇਤੂ kabaddi ਖਿਡਾਰੀ ਬਣੇ ਐ?
ਹੈਲੋ, ਬੂਟੀ ਹਸਨਪੁਰ ਨੇ ਹਜ਼ਾਰ ਰੁਪਈਆ ਦਿੱਤਾ।
ਅੱਜ ਦੇ ਕਬੱਡੀ ਕੱਪ ਦਾ ਪਹਿਲੇ ਤੇ ਬੈਸਟ ਰੇਡਰ ਆਪਾਂ ਪਹਿਲਾਂ ਵੀ ਬੋਲਿਆ ਹੈ, ਚੌਦਾਂ ਕਬੱਡੀਆਂ ਤੇ ਚੌਦਾਂ ਹੀ ਨੰਬਰ, ਢੀਲਾ ਜਾਨਲੀ ਵਾਲਾ ਹਾਰਲੇ ਮੋਟਰਸਾਈਕਲ ਜਿੱਤਿਆ ਹੈ। ਔਰ ਪਲੱਸ ਉਹਨੇ ਚੱਲਦੇ ਮੈਚ ਦੌਰਾਨ ਜਿਹੜੇ ਮੋਟਰਸਾਈਕਲ ਲੱਗੇ ਐ, ਤਿੰਨ ਮੋਟਰਸਾਈਕਲ ਜਿੱਤੇ ਢੀਲੇ ਜਾਨਲੀ ਵਾਲੇ ਨੇ। ਔਰ ਕਾਂਗੇ ਵਾਲੇ ਗੁਰਵਿੰਦਰ ਸਿੰਘ ਨੇ ਬੈਸਟ ਜਾਫੀ ਬਣ ਕੇ ਇੱਕ ਹਾਰਲੇ ਮੋਟਰਸਾਈਕਲ ਜਿੱਤਿਆ ਹੈ ਔਰ ਪਲੱਸ ਦੋ ਮੋਟਰਸਾਈਕਲ ਜਿੱਤੇ ਹੈ। ਸ਼ਹਿਜ਼ਾਦ ਅਲੀ ਨੇ ਤਿੰਨ ਮੋਟਰਸਾਈਕਲ ਜਿੱਤੇ ਹੈ। ਸ਼ਹਿਜ਼ਾਦ ਅਲੀ ਨੇ ਤਿੰਨ ਮੋਟਰਸਾਈਕਲ ਜਿੱਤੇ ਹੈ। ਜੋਗੀ ਵਾਲੀਏ ਗਗਨ ਨੇ ਇੱਕ ਮੋਟਰਸਾਈਕਲ ਜਿੱਤਿਆ ਹੈ। ਢੋਡਿਆਂ ਵਾਲੇ ਬਿੱਲੇ ਨੇ ਇੱਕ ਮੋਟਰਸਾਈਕਲ ਜਿੱਤਿਆ ਹੈ ਔਰ ਇੱਕ ਮੋਟਰਸਾਈਕਲ ਖੇਡ ਕੋਟ ਦਾ ਕਲੋਜ਼ ਫਾਈਟਰ ਜਲਾਲਪੁਰੀਏ ਪਾਲੇ ਨੇ ਜਿੱਤਿਆ ਹੈ। ਇਹ ਮੋਟਰਸਾਈਕਲ ਜਿਹੜੇ ਲੱਗੇ ਹੈ ਔਰ ਛੇ ਮੋਟਰਸਾਈਕਲ ਮੇਰਾ ਖਿਆਲ ਫਸਟ ਆਈ ਟੀਮ ਨੂੰ ਹੈ, ਜਿਹੜੀ ਸੈਕੰਡ ਰਹੀ ਟੀਮ ਆ ਉਹਦੇ ਲਈ ਚਾਰ ਮੋਟਰਸਾਈਕਲ ਦਿੱਤੇ ਜਾਣਗੇ। ਹੈਰੀ ਕੈਨੇਡਾ ਜੀ, ਤੁਹਾਡਾ ਖਾਸ ਧੰਨਵਾਦ।